ਨਦੀ ਦੇ ਵਿੱਚ ਗੱਡੀ ਭਜਾਈ ਜਾ ਰਹੀ ਹੈ। ਇਹ ਕੋਈ ਟੀਵੀ ਐਡ ਨਹੀਂ ਹੈ, ਸਗੋਂ ਇੱਕ ਸੈਲਾਨੀ ਹੈ ਜੋ ਕ੍ਰਿਸਮਸ ਦੇ ਮੌਕੇ ਤੇ ਹਿਮਾਚਲ ਗਿਆ ਸੀ ਜਸ਼ਨ ਮਨਾਉਣ ਦੇ ਲਈ, ਪਰ ਰਾਹ ਦੇ ਵਿੱਚ ਵਾਹਨਾਂ ਦੀਆਂ ਲੰਬੀਆਂ ਲਾਈਨਾਂ ਲੱਗ ਗਈਆਂ। ਜਾਮ ਤੋਂ ਇੰਨਾ ਪਰੇਸ਼ਾਨ ਹੋਇਆ ਕਿ ਟੂਰਿਸਟ ਨੇ ਥਾਰ ਸੜਕ ਦੀ ਥਾਂ ਨਦੀ 'ਚ ਭਜਾਉਣੀ ਸ਼ੁਰੂ ਕਰ ਦਿੱਤੀ। ਇਹ ਤਸਵੀਰਾਂ Himachal Pradesh ਦੇ ਲਾਹੌਲ ਜ਼ਿਲ੍ਹੇ ਦੀਆਂ ਨੇ। ਦਾਅਵਾ ਕੀਤਾ ਜਾ ਰਿਹਾ ਹੈ ਕਿ ਲਾਹੌਲ ਘਾਟੀ 'ਚ ਭਾਰੀ traffic ਦੇ ਕਰਕੇ ਇਸ ਸੈਲਾਨੀ ਨੇ ਇੱਕ ਖਤਰਨਾਕ ਰਾਹ ਚੁਣ ਲਿਆ। ਅਟਲ ਟਨਲ ਦੇਖਣ ਦੀ ਦੀਵਾਨਗੀ ਨੇ ਸ਼ਿਮਲਾ, ਮਨਾਲੀ ਦੇ ਸਾਰੇ ਹੋਟਲਾਂ ਨੂੰ ਨੱਬੇ ਫੀਸਦ ਤੱਕ ਫੁੱਲ ਕਰ ਦਿੱਤਾ ਹੈ। ਸੜਕਾਂ ਤੇ ਵਾਹਨ ਹੀ ਵਾਹਨ ਦਿਖਾਈ ਦੇ ਰਹੇ ਨੇ। ਖਾਸ ਕਰਕੇ ਕ੍ਰਿਸਮਸ ਅਤੇ ਨਵੇਂ ਸਾਲ ਦੀ ਸੈਲੀਬ੍ਰੇਸ਼ਨ ਦੇ ਲਈ ਸੈਲਾਨੀ Himachal Pradesh ਦਾ ਰੁਖ ਕਰ ਰਹੇ ਨੇ, ਜਿਸ ਕਰਕੇ ਭਾਰੀ traffic ਹੋ ਰਿਹਾ ਹੈ ਅਤੇ ਇਸੇ ਲਈ ਹੁਣ ਨਦੀ ਦਾ ਰਾਹ ਚੁਣਿਆ ਗਿਆ, ਜੋ ਬਹੁਤ ਖਤਰਨਾਕ ਹੈ। ਜਾਣਕਾਰੀ ਮੁਤਾਬਿਕ ਐਤਵਾਰ ਨੂੰ ਇੱਕ ਦਿਨ 'ਚ ਰਿਕਾਰਡ ਅਠਾਈ ਹਜ਼ਾਰ ਦੋ ਸੌ ਦਸ ਗੱਡੀਆਂ ਅਟਲ ਟਨਲ 'ਚੋਂ ਲੰਘੀਆਂ। ਸ਼ਿਮਲਾ police ਨੇ ਸੋਮਵਾਰ ਸ਼ਾਮ ਨੂੰ ਇੱਕ ਫੇਸਬੁੱਕ ਪੋਸਟ ਦੇ ਵਿੱਚ ਕਿਹਾ ਕਿ ਲੰਘੇ ਬਹੱਤਰ ਘੰਟਿਆਂ 'ਚ ਸ਼ਿਮਲਾ 'ਚ ਪਚਵੰਜਾ ਹਜ਼ਾਰ ਤਿੰਨ ਸੌ ਪੰਤਾਲੀ ਵਾਹਨ ਆਏ ਨੇ। police ਨੇ ਕਿਹਾ ਹੈ ਕਿ ਇਸ ਦੀ ਵਿਵਸਥਾ ਕੀਤੀ ਗਈ ਹੈ ਕਿ ਕਿਸੇ ਨੂੰ ਪਰੇਸ਼ਾਨੀ ਨਾ ਹੋਵੇ। Himachal Pradesh ਟੂਰਿਸਟ ਵਿਕਾਸ ਨਿਗਮ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਰਿਸੋਰਟਸ ਵਿੱਚ ਨਵੇਂ ਸਾਲ ਦੇ ਜਸ਼ਨ ਦੇ ਲਈ gala nights, dine in dance, live ਸੰਗੀਤ ਦੇ ਨਾਲ ਡੀਜੇ ਅਤੇ ਬੱਚਿਆਂ ਦੇ ਲਈ ਮਜ਼ੇਦਾਰ ਗਤੀਵਿਧੀਆਂ ਦਾ ਖਾਸ ਪ੍ਰਬੰਧ ਕੀਤਾ ਗਿਆ ਹੈ। ਬੇਸ਼ੱਕ ਜਸ਼ਨ ਦੇ ਲਈ ਲੋਕ Himachal Pradesh ਦਾ ਰੁਖ ਕਰ ਰਹੇ ਨੇ, ਪਰ ਇਸ ਦੌਰਾਨ ਸੁਰੱਖਿਆ ਦਾ ਵੀ ਧਿਆਨ ਰੱਖਿਆ ਜਾਣਾ ਚਾਹੀਦਾ ਹੈ ਤਾਂ ਜੋ ਆਪਣੀ ਅਤੇ ਦੂਜਿਆਂ ਦੀ ਜਾਨ ਜੋਖਮ 'ਚ ਨਾ ਪਾਈ ਜਾਏ।